ਜਿਸ ਮਕਾਨ ਨੂੰ ਲੈ ਕੇ ਤੁਸੀਂ ਉਸ ਦਿਨ ਰੋਏ ਸੀ ਕਿ ਮਕਾਨ ਮੇਰਾ ਬਣ ਜੇ, ਕਿ ਮੇਰਾ ਪੁੱਤ, ਅੱਖਾਂ ਦੀ ਨਜ਼ਰ ਘੱਟ ਹੈ ਉਹਨਾਂ ਦੀ, ਤਾਂ ਅੱਜ ਮਕਾਨ ਦਾ ਕੰਮ ਸ਼ੁਰੂ ਹੋਣ ਜਾ
ਆਪ ਜੀ ਦੀ ਕਿਰਪਾ ਬਖਸ਼ਿਸ਼ ਦੇ ਸਦਕਾ ਪਾਤਸ਼ਾਹ ਜੀਓ, ਆਪ ਜੀ ਦੇ ਨਾਲ ਪਾਤਸ਼ਾਹ ਜੀ ਬਿੱਟੂ ਸਿੰਘ ਜੀ, ਉਹਨਾਂ ਦੇ ਪਾਤਸ਼ਾਹ ਜੀ ਗ੍ਰਹਿ ਦੇ ਮਕਾਨ ਦੀ ਪਾਤਸ਼ਾਹ ਜੀ।
ਕਿਵੇਂ ਦੇਖਦੇ ਹੋ ਕਿ ਸੰਗਤਾਂ ਜਿਹੜੇ ਸਹਿਯੋਗ ਕਰ ਰਹੀਆਂ ਨੇ?
ਰਾਜੀ ਰਹੋ ਮਹਾਰਾਜ ਭਾਈ ਸਭ ਨੂੰ।
ਉਸ ਦਿਨ ਕਾਫੀ ਹੰਝੂ ਗੇਰੇ ਸੀ ਕਿ ਸਾਡਾ ਵੀ ਕਦੇ ਮਕਾਨ ਬਣ ਜਾਊਗਾ, ਕਦ ਸੁਪਨਾ ਪੂਰਾ ਹੋ ਜਾਏਗਾ, ਪਰ ਲੱਗਦਾ ਕਿ ਉਹ ਸੁਪਨਾ ਸ਼ੁਰੂ ਹੋ ਗਿਆ ਤੇ ਕੁਝ ਕੁ ਦਿਨਾਂ ਵਿੱਚ ਪੂਰਾ ਹੋਣ ਜਾ ਰਿਹਾ। ਤਾਂ ਕਿਵੇਂ ਦੇਖਦੇ ਹੋ ਅੱਜ ਜਿਹੜਾ ਸ਼ੁਰੂ ਹੋਇਆ ਕੰਮ?
ਬਹੁਤ ਜ਼ਿਆਦਾ ਖੁਸ਼ ਹਾਂ ਵੀਰ ਜੀ ਅਸੀਂ ਅੱਜ।
ਬੀਤੇ ਦਿਨੀ ਰੋਪੜ ਜ਼ਿਲ੍ਹੇ ਦੇ ਪਿੰਡ ਮਾਣਕ ਮਾਜਰੇ ਦੀ ਇੱਕ ਵੀਡੀਓ ਅਸੀਂ ਨਸ਼ਰ ਕੀਤੀ ਸੀ। ਗਰੀਬ ਪਰਿਵਾਰ ਸੀ, ਛੱਤ ਡਿੱਗਣ ਵਾਲੀ ਸੀ। ਉਸ ਪਰਿਵਾਰ ਦੇ ਵਿੱਚ ਦੋ ਛੋਟੀਆਂ ਬੱਚੀਆਂ ਸੀ। ਪਰਿਵਾਰ ਦਾ ਪਾਲਣ ਪੋਸ਼ਣ ਬੜਾ ਮੁਸ਼ਕਲ ਸੀ, ਜਿਸ ਨੂੰ ਲੈ ਕੇ ਬਹੁਤ ਲੋਕਾਂ ਨੇ ਉਸ ਵੀਡੀਓ ਨੂੰ ਵਾਇਰਲ ਕੀਤਾ, ਜਿਸ ਤੋਂ ਬਾਅਦ ਉਸ ਪਰਿਵਾਰ ਦੇ ਮਕਾਨ ਦਾ ਕੰਮ ਸੀ, ਜੋ ਕਿ ਲੋਕਾਂ ਨੂੰ ਅਪੀਲ ਕੀਤੀ ਸੀ ਕਿ ਮਕਾਨ ਡਿੱਗਣ ਤੋਂ ਪਹਿਲਾਂ ਕਿਤੇ ਨਾ ਕਿਤੇ ਅਗਰ ਬਣਾਇਆ ਜਾਵੇ ਤਾਂ ਇਹ ਲੋਕਾਂ ਦਾ ਗੁਜ਼ਾਰਾ ਹੋ ਸਕਦਾ। ਤੇ ਇਸ ਨੂੰ ਲੈ ਕੇ ਪਿੰਡ ਮਾਣਕ ਮਾਜਰਾ ਦੇ ਵਿੱਚ ਸਾਧ ਸੰਗਤ ਪਹੁੰਚੀ ਹੈ, ਤਾਂ ਪਿੰਡ ਦੇ ਵਿੱਚ ਜਿਹੜਾ ਇਹਨਾਂ ਦਾ ਮਕਾਨ ਦਾ ਕੰਮ ਸੀ, ਉਹ ਅੱਜ ਸ਼ੁਰੂ ਕਰਵਾਉਣ ਜਾ ਰਹੇ ਨੇ। ਅਰਦਾਸ ਕੀਤੀ ਗੁਰੂ ਮਹਾਰਾਜ ਅੱਗੇ, ਅਰਦਾਸ ਕਰਕੇ ਅੱਜ ਸ਼ੁਰੂਆਤ ਕੀਤੀ ਹੈ ਤੇ ਜਿੰਨੇ ਵੀ ਦਾਨੀ ਸੱਜਣ ਨੇ, ਉਹਨਾਂ ਨੂੰ ਵੀ ਅਪੀਲ ਹੈ ਕਿ ਕਿਤੇ ਨਾ ਕਿਤੇ ਆਣ ਕੇ ਤੁਸੀਂ ਵੀ ਜ਼ਰੂਰ ਆਪਣਾ ਯੋਗਦਾਨ ਪਾਓ। ਪਿੰਡ ਦੇ ਸਰਪੰਚ ਬਲਬੀਰ ਕੌਰ ਸਾਡੇ ਨਾਲ ਨੇ। ਸਰਪੰਚ ਸਾਹਿਬ, ਸ਼ੁਰੂਆਤ ਤੁਸੀਂ ਕੀਤੀ ਸੀ, ਦੱਸਿਆ ਸੀ ਸਾਨੂੰ ਕਿ ਇਸ ਤਰੀਕੇ ਨਾਲ ਪਰਿਵਾਰ ਬੜਾ ਦੁਖੀ ਹੈ, ਛੱਤ ਡਿੱਗਣ ਵਾਲੀ ਹੈ, ਪਰ ਅੱਜ ਉਸੇ ਪਰਿਵਾਰ ਦਾ ਮਕਾਨ ਦਾ ਕੰਮ ਸ਼ੁਰੂ ਹੋਣ ਜਾ ਰਿਹਾ ਹੈ। ਕਿਸ ਤਰੀਕੇ ਦਾ ਸਹਿਯੋਗ ਪਿੰਡ ਵੱਲੋਂ, ਦਾਨੀ ਸੱਜਣਾ ਵੱਲੋਂ ਮਿਲ ਰਿਹਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਾਂ ਜੀ ਮੈਨੂੰ ਇੰਨੀ ਜ਼ਿਆਦਾ ਖੁਸ਼ੀ ਹੋਈ ਵੀ ਹੈ ਨਾ, ਮੈਂ ਦੱਸ ਨਹੀਂ ਸਕਦੀ। ਇੰਨਾ ਮੈਂ ਜੇ ਆਪਣਾ ਮਕਾਨ ਵੀ ਹੁੰਦਾ ਨਾ, ਮੈਨੂੰ ਉਹਦੀ ਖੁਸ਼ੀ ਨਹੀਂ ਸੀਗੀ। ਵੀ ਮੈਨੂੰ ਪਿੰਡ ਵਾਲੇ ਬਹੁਤ ਸਹਿਯੋਗ ਦੇ ਰਹੇ ਨੇ। ਇਕੱਲੇ ਇਕੱਲੇ ਘਰ ਨੇ ਮੈਨੂੰ ਦੱਸਿਆ ਕਿ ਜੋ ਸਾਤੇ ਸਰੇਗਾ ਅਸੀਂ ਜ਼ਰੂਰ ਕਰਾਂਗੇ। ਹੁਣ ਮੈਂ ਇਕੱਲੀ ਇਹ ਨਹੀਂ ਸੀ ਕਰ ਸਕਦੀ। ਜੇ ਮੈਂ ਕਹਾਂ ਵੀ ਮੈਂ ਇਹਦਾ ਮਕਾਨ ਬਣਾ, ਮੈਂ ਨਹੀਂ ਸੀ ਬਣਾ ਸਕਦੀ। ਇਹਨਾਂ ਦੇ ਹੀ ਸਹਿਯੋਗ ਕਰਕੇ ਮੈਂ ਅੱਜ ਇੱਥੇ ਪਹੁੰਚੀ ਹਾਂ ਜੀ। ਪਰ ਮੈਨੂੰ ਬਹੁਤ ਖੁਸ਼ੀ ਹੈ ਇਸ ਚੀਜ਼ ਦੀ।
ਜਿਸ ਦਿਨ ਪਹਿਲੇ ਦਿਨ ਬਿੱਟੂ ਤੁਹਾਡੇ ਘਰ ਆਇਆ
ਮੈਂ ਵੀ ਰੋਣਾ, ਰੋਣਾ ਤਾਂ ਮੇਰਾ ਵੀ ਉਸ ਦਿਨ ਨਿਕਲਿਆ ਪਿਆ ਜੀ। ਜਿੱਦਣ ਇਹ ਰੋਂਦਾ ਤਾਂ ਮੈਂ ਵੀ ਰੋ ਰਹੀ ਸੀ। ਬਹੁਤ ਦੁਖੀ ਸੀ ਉਦਣ ਮਨ ਮੇਰਾ।
ਮਾਤਾ ਜੀ, ਜਿਸ ਮਕਾਨ ਨੂੰ ਲੈ ਕੇ ਤੁਸੀਂ ਉਸ ਦਿਨ ਰੋਏ ਸੀ ਕਿ ਮਕਾਨ ਮੇਰਾ ਬਣ ਜੇ, ਕਿ ਮੇਰਾ ਪੁੱਤ, ਅੱਖਾਂ ਦੀ ਨਜ਼ਰ ਘੱਟ ਹੈ ਉਹਨਾਂ ਦੀ, ਤਾਂ ਅੱਜ ਮਕਾਨ ਦਾ ਕੰਮ ਸ਼ੁਰੂ ਹੋਣ ਜਾ ਰਿਹਾ। ਕਿਵੇਂ ਦੇਖਦੇ ਹੋ ਕਿ ਸੰਗਤਾਂ ਜਿਹੜੇ ਸਹਿਯੋਗ ਕਰ ਰਹੀਆਂ ਨੇ?
ਰਾਜੀ ਰਹੋ ਮਹਾਰਾਜ ਭਾਈ ਸਭ ਨੂੰ ਰਾਜੀ ਰੱਖੋ, ਪਰਮਾਤਮਾ ਤੰਦਰੁਸਤੀ ਦਿਓ।
ਅੱਜ ਖੁਸ਼ੀ ਹੈ?
ਹਾਂ, ਬਿਲਕੁਲ।
ਤਾਂ ਬਿਲਕੁਲ ਜਿਹੜੇ ਬਿੱਟੂ ਦੇ ਘਰ ਦੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤੁਸੀਂ ਉਸ ਦਿਨ ਕਾਫੀ ਹੰਝੂ ਗੇਰੇ ਸੀ ਕਿ ਸਾਡਾ ਵੀ ਕਦੇ ਮਕਾਨ ਬਣ ਜਾਊਗਾ, ਕਦ ਸੁਪਨਾ ਪੂਰਾ ਹੋ ਜਾਏਗਾ, ਪਰ ਲੱਗਦਾ ਕਿ ਉਹ ਸੁਪਨਾ ਸ਼ੁਰੂ ਹੋ ਗਿਆ ਤੇ ਕੁਝ ਕੁ ਦਿਨਾਂ ਵਿੱਚ ਪੂਰਾ ਹੋਣ ਜਾ ਰਿਹਾ। ਤਾਂ ਕਿਵੇਂ ਦੇਖਦੇ ਹੋ ਅੱਜ ਜਿਹੜਾ ਸ਼ੁਰੂ ਹੋਇਆ ਕੰਮ?
ਬਹੁਤ ਜ਼ਿਆਦਾ ਖੁਸ਼ ਹਾਂ ਵੀਰ ਜੀ ਅਸੀਂ ਅੱਜ।
ਕਿਵੇਂ ਦਾ ਸਹਿਯੋਗ ਮਿਲ ਰਿਹਾ ਪਿੰਡ ਵਾਸੀਆਂ ਨੂੰ?
ਪਿੰਡ ਵੱਲੋਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਜੀ ਸਾਡਾ।
ਤੇ ਹੋਰ ਸੰਗਤਾਂ ਨੂੰ ਕੀ ਅਪੀਲ ਕਰੋਗੇ, ਕਿਉਂਕਿ ਲੋੜ ਤਾਂ ਬਹੁਤ ਹੈ ਜੀ ਤੁਹਾਨੂੰ ਸਮਾਨ ਦੀ?
ਅਸੀਂ ਤਾਂ ਜੀ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਵੀ ਸਾਡਾ ਹੱਥ ਹੱਥ ਬੰਨ੍ਹ ਕੇ ਹੀ ਵੀ ਸਾਡਾ ਸਿਰੇ ਲੱਗ ਜਾਵੇ ਜੀ ਲੈਂਟਰ।
ਆਸ ਹੈ ਸੀ ਕਿਤੇ ਕਿ ਹੋ ਜਾਏਗਾ ਇਸ ਤਰੀਕੇ ਨਾਲ?
ਨਹੀਂ ਜੀ।
ਆਸ ਨਹੀਂ ਸੀ, ਪਰ ਅੱਜ ਆਸ ਲੱਗਦਾ ਕਿ ਗੁਰੂ ਸਾਹਿਬ ਨੇ ਕਿਰਪਾ ਕਰਤੀ।
ਹਾਂਜੀ।
ਕੋਈ ਨੀ, ਰੋਣਾ ਨਹੀਂ ਹੈ, ਰੋਣਾ ਨਹੀਂ, ਰੋਣਾ ਨਹੀਂ। ਬਿਲਕੁਲ, ਬਿੱਟੂ ਸਾਡੇ ਨਾਲ ਹੈ। ਬਿੱਟੂ, ਇੱਧਰ ਆ ਜਾ। ਪਹਿਲੇ ਦਿਨ ਜਦੋਂ ਆਏ ਸੀ ਅਸੀਂ ਤਾਂ ਤੁਹਾਡੇ ਘਰ ਦਾ ਦੇਖਿਆ ਕਿ ਛੱਤ ਡਿੱਗਣ ਵਾਲੀ ਹੈ, ਤਰੇੜਾਂ ਪਈਆਂ ਹੋਈਆਂ ਸੀ, ਇਹ ਲੱਗਦਾ ਸੀ ਕਿ ਪਤਾ ਨਹੀਂ ਕਦੋਂ ਕਿਨੇ ਡਿੱਗ ਜਾਣਾ ਹੈ। ਪਰ ਉਸ ਦਿਨ ਤੁਸੀਂ ਆਸ ਤੋੜ ਗਏ ਸੀ ਕਿ ਮੈਨੂੰ ਨਹੀਂ ਲੱਗਦਾ ਮੇਰਾ ਘਰ ਬਣੇਗਾ ਜ਼ਿੰਦਗੀ ਦੇ ਵਿੱਚ, ਪਰ ਅੱਜ ਸੰਗਤਾਂ ਦੇ ਸਹਿਯੋਗ ਦੇ ਨਾਲ ਘਰ ਦਾ ਕੰਮ ਸ਼ੁਰੂ ਹੋਇਆ। ਕਿਵੇਂ ਦੇਖ ਰਹੇ ਹੋ ਇਸ ਚੀਜ਼ ਨੂੰ?
ਬਸ ਜੀ, ਇਸ ਤਾਂ ਜੀ ਇੱਦਾਂ ਹੀ ਹੈ ਜੀ, ਮਾਦਪੁਰ ਪਿੰਡ ਦੇ ਵਿੱਚ ਤੇ ਜੀ ਮਦਦ ਮਿਲ ਗਈ ਜੀ ਮੈਨੂੰ। ਉਹਨਾਂ ਦੇ ਦੋ ਪੰਜ ਜਵਾਈ ਹੈ ਜੀ। ਉਹਨਾਂ ਨੇ ਮੈਨੂੰ ਦੇਤੇ ਜੀ 15,000 ਰੁਪਈਆ ਉਹਨਾਂ ਨੇ ਦੇਤਾ ਜੀ। ਦੋ ਤਿੰਨ ਘਰ ਮੈਨੂੰ ਮਾਦਪੁਰ ਪਿੰਡ ਤੋਂ ਵੀ ਜੀ, ਮੇਰੇ ਮਾਨਕ ਮਾਜਰੇ ਪਿੰਡ ਵਿੱਚ ਵੀ ਤੇ ਵੀ ਸਵੇਰ ਦੇ ਅਸੀਂ ਕਿਹਾ ਜੀ ਜਦੋਂ ਵੀ ਤੁਸੀਂ ਆਉਣਾ ਹੈ ਜੀ। ਕਈ ਘਰਾਂ ਨੇ ਮੈਨੂੰ ਪੈਸੇ ਦੇਤੇ ਜੀ, ਜਿੰਨੇ ਜਿੰਨੇ ਸਰਦਾ ਦੇ ਹਿਸਾਬ ਗੱਲ ਉਹਨਾਂ ਨੇ ਦੇਤੇ ਜੀ। ਬਾਕੀ
ਕਿੰਨਾ ਕੁ ਖਰਚੇ ਦੀ ਲੋੜ ਹੈ ਇਸ ਮਕਾਨ ਨੂੰ ਖੜਾ ਕਰਨ ਵਾਸਤੇ, ਉਹ ਵੀ ਥੋੜਾ ਸੰਗਤਾਂ ਨੂੰ ਦੱਸ ਦਿਓ, ਕਿਉਂਕਿ ਜਿਹੜਾ ਦਾਨੀ ਸੱਜਣ ਹੈ ਕੋਈ ਦੇਣਾ ਚਾਹੁੰਦਾ ਉਹ ਵੀ ਤੁਹਾਡੇ ਤੱਕ ਪਹੁੰਚਦਾ ਕਰ ਦੇ।
ਮਕਾਨ ਪਰ ਤਾਂ ਜੀ ਲੱਗੇ ਜਾਣਾ ਜੀ 1,20,30,000 ਰੁਪਏ ਲੱਗ ਜੂਗਾ ਜੀ ਕੁਛ।
ਲੱਗ ਜਾਏਗਾ।
ਹਾਂਜੀ।
ਅਜੇ ਤੁਹਾਡੇ ਕੋਲ ਕੁਝ ਕੁ ਹਜ਼ਾਰ ਰੁਪਈਆ ਹੈ ਨਾ?
ਹਾਂਜੀ।
ਪਰ ਲੱਖਾਂ ਰੁਪਈਆ ਬਾਕੀ ਹੈ ਜੀ ਆਉਣਾ।
ਹਾਂਜੀ ਹਾਂਜੀ।
ਤਾਂ ਬਿਲਕੁਲ ਤੁਸੀਂ ਦੇਖੋ ਕਿ ਨਾਲ ਬਾਬਾ ਹਰਜੀਤ ਸਿੰਘ ਹਰਮਨ ਸਾਡੇ ਨਾਲ ਨੇ ਗੜੀ ਭੋਰਖਾ ਸਾਹਿਬ ਤੋਂ, ਜਿਹੜੇ ਪਹਿਲਾਂ ਵੀ ਕਾਫੀ ਮਕਾਨ ਬਣਾ ਚੁੱਕੇ ਨੇ। ਬਾਬਾ ਜੀ, ਮੇਰੇ ਖਿਆਲ ਤੁਹਾਡੇ ਹੱਥਾਂ ਤੋਂ ਪਤਾ ਨਹੀਂ ਕਿੰਨੇ ਕੁ ਮਕਾਨਾਂ ਦੀ ਜਿਹੜੀ ਨੀਂਹ ਰੱਖੀ ਗਈ ਹੈ, ਪਰ ਅੱਜ ਫਿਰ ਮਾਨਕ ਮਾਜਰੇ ਦੇ ਇੱਕ ਨਵਾਂ ਮਕਾਨ ਬਣਾਉਣ ਜਾ ਰਹੇ ਹੋ ਗਰੀਬ ਪਰਿਵਾਰ ਦਾ। ਕਿਵੇਂ ਦਾ ਸਹਿਯੋਗ ਸੀ ਸੰਗਤਾਂ ਦਾ, ਕਿਵੇਂ ਮਨ ਦੇ ਵਿੱਚ ਆਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਦੇ ਸਹਿਯੋਗ ਨਾਲ ਅੱਗੇ ਵੀ ਜਿਹੜੇ ਮਕਾਨ ਆਪਾਂ ਆਰੰਭ ਕਰੇ ਆ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਢੰਗ ਨਾਲ ਤੇ ਬਹੁਤ ਵਧੀਆ ਬਣੇ ਆ ਉਹ। ਤੇ ਇਸ ਨੂੰ ਵੀ ਆਪਾਂ ਜਿਹੜੇ ਮਕਾਨ ਬਣਨ ਸ਼ੁਰੂ ਹੋਇਆ, ਇਹ ਪਿੰਡ ਦੀ ਸੰਗਤ ਨੂੰ ਵੀ ਬੇਨਤੀ ਆ ਤੇ ਇਲਾਕੇ ਦੀ ਸੰਗਤ ਨੂੰ ਬੇਨਤੀ ਆ ਕਿ ਰਲ ਮਿਲ ਕੇ ਇਸ ਸੇਵਾ ਦੇ ਵਿੱਚ ਹਿੱਸਾ ਪਾਓ। ਜਿਹਨੇ ਸੀਮਿੰਟ ਦੀ ਸੇਵਾ ਕਰਨੀ, ਸੀਮਿੰਟ ਦੀ ਸੇਵਾ ਕਰੋ, ਸਰੀਏ ਦੀ ਸੇਵਾ ਕਰੋ, ਇੱਟਾਂ ਦੀ ਸੇਵਾ ਕਰੋ, ਰੇਤਾ ਬਜਰੀ ਦੀ ਲੋੜ ਆ ਉਹ ਵੀ ਦੀ ਵੀ ਸੇਵਾ ਕਰ ਸਕਦੇ ਆ। ਸੋ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ, ਪਿੰਡ ਦੀ ਸੰਗਤ ਨੂੰ ਵੀ ਬੇਨਤੀ ਆ, ਪੰਚਾਇਤ ਨੂੰ ਬੇਨਤੀ ਆ ਕਿ ਰਲ ਮਿਲ ਕੇ ਇਸ ਸੇਵਾ 'ਚ ਹਿੱਸਾ ਪਾਓ। ਤੋ ਜਿਹੜਾ ਬਾਕੀ ਰਹਿੰਦਾ ਉਹ ਜੀਵਨ ਜੋਤ ਸੇਵਾ ਸੁਸਾਇਟੀ ਜਿਹੜਾ ਕੰਮ ਰਹੇਗਾ ਉਹਨੂੰ ਸਾਰੇ ਰਲ ਮਿਲ ਕੇ ਅਸੀਂ ਪੂਰਾ ਕਰਾਂਗੇ। ਤੇ ਸਾਰੇ ਜਿਹੜਾ ਸੇਵਾ ਇਹ ਗੁਰੂ ਮਹਾਰਾਜ ਦੀ ਕਿਰਪਾ ਨਾਲ ਹੀ ਹੋ ਰਹੀ ਹੈ। ਸੋ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ। ਸੋ ਸਭ ਪੰਚਾਇਤ ਨੂੰ ਵੀ ਬੇਨਤੀ ਆ ਕਿ ਸਰਕਾਰ ਵੱਲੋਂ ਵੀ ਇਹ ਜਿਹੜੇ ਕੰਮ ਹੈ ਸਰਕਾਰ ਦੇ ਹੁੰਦੇ ਆ ਵੈਸੇ, ਤੇ ਜਦੋਂ ਸਰਕਾਰਾਂ ਨਹੀਂ ਕਰਦੀਆਂ ਤਾਂ ਫਿਰ ਇਹ ਸਮਾਜ ਸੇਵੀ ਬੰਦਿਆਂ ਨੂੰ ਕਰਨੇ ਪੈਂਦੇ ਆ। ਸੋ ਗੁਰੂ ਕਿਰਪਾ ਕਰੇ, ਇਹਨਾਂ ਨੂੰ ਚੜ੍ਹਦੀਆਂ ਕਲਾਂ ਬਖਸ਼ੇ ਤੇ ਰਹਿੰਦਾ ਕੰਮ ਜਿਹੜਾ ਮਹਾਰਾਜ ਆਪ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਨੇਪਰੇ ਚਾੜ੍ਹ ਦੇਵੇ।
ਪਿੰਡ ਦੇ ਨਿਵਾਸੀ ਵੀ ਸਾਡੇ ਨਾਲ ਨੇ। ਬਾਈ ਜੀ, ਪਹਿਲੀ ਗੱਲ ਤਾਂ ਇਹ ਹੁੰਦਾ ਕਿ ਪਿੰਡ ਦਾ ਜਿਹੜਾ ਇਸ ਤਰੀਕੇ ਦਾ ਗਰੀਬ ਪਰਿਵਾਰ ਹੈ, ਪਿੰਡ ਹੀ ਸੰਭਾਲ ਲਏ, ਉਹਨਾਂ ਦੀ ਛੱਤ ਵੀ ਕੋਈ ਪਾਣੀ ਹੈ, ਕੋਈ ਦਵਾਈ ਦੇਣੀ ਹੈ, ਕੁਝ ਵੀ ਹੋਣਾ, ਚਲੋ ਕਿਤੇ ਨਾ ਕਿਤੇ ਪਿੰਡ ਦੇ ਸਹਿਯੋਗ ਦੇ ਨਾਲ ਤੁਹਾਡੇ ਪਿੰਡ ਦੇ ਵਿੱਚ ਗਰੀਬ ਪਰਿਵਾਰ ਦਾ ਮਕਾਨ ਦਾ ਕੰਮ ਸ਼ੁਰੂ ਹੋ ਰਿਹਾ, ਕਿਵੇਂ ਦਾ ਸਹਿਯੋਗ ਪਿੰਡ ਵੱਲੋਂ ਮਿਲ ਰਿਹਾ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਵਾਸੀਆਂ ਵੱਲੋਂ ਬਹੁਤ ਸਹਿਯੋਗ ਦੇਣ ਦੀ ਅੱਜ ਸਵੇਰੇ ਗੁਰਦੁਆਰਾ ਸਾਹਿਬ ਵਿੱਚ ਸਤਿਨਾਮ ਵਾਹਿਗੁਰੂ ਦੇ ਜਾਪ ਹੋ ਰਹੇ ਸਨ, ਉੱਥੇ ਵੀ ਗੱਲ ਹੋਈ ਸੀ। ਸੰਗਤਾਂ ਨੇ ਬਹੁਤ ਉਤਸ਼ਾਹ ਨਾਲ ਜਵਾਬ ਦਿੱਤਾ ਵੀ ਹਾਂ, ਅਸੀਂ ਵੱਧ ਤੇ ਵੱਧ ਮਦਦ ਕਰਾਂਗੇ। ਸੋ ਅਸੀਂ ਵੀ ਮਦਦ ਕਰਾਂਗੇ ਜਿੰਨਾ ਵੀ ਹੋ ਸਕਿਆ। ਮੇਰੀ ਸੰਗਤਾਂ ਨੂੰ, ਪਿੰਡ ਨਗਰ ਨਿਵਾਸੀਆਂ ਨੂੰ, ਹੋਰਨਾਂ ਨੂੰ ਵੀ ਅਪੀਲ ਹੈ, ਭਾਈ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰੋ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਪਿੰਡ ਦੇ ਹੋਰ ਵੀ ਸੱਜਣ ਨੇ ਜਿਨ੍ਹਾਂ ਨੇ ਅੱਜ ਸੇਵਾ ਕੀਤੀ ਹੈ। ਬਾਪੂ ਜੀ, ਬਹੁਤ ਗਰੀਬ ਪਰਿਵਾਰ ਸੀ, ਦੱਸਿਆ ਜਾ ਰਿਹਾ ਕਿ ਹੁਣ ਸਮਾਨ ਵੀ ਆਪਣਾ ਤੁਹਾਡੇ ਮਕਾਨ 'ਚ ਜਿਹੜਾ ਸਮਾਨ ਰੱਖਿਆ ਇਹਨਾਂ ਨੇ ਤਾਂ ਛੱਤ ਤਲੇ ਹੈ ਨਾ, ਤਾਂ ਉਹਨਾਂ ਦਾ ਮਕਾਨ ਤਿਆਰ ਹੋ ਜਾ ਰਿਹਾ। ਕਿਵੇਂ ਦੀ ਸੇਵਾ ਤੁਹਾਡੇ ਵੱਲੋਂ ਵੀ ਇਹਨਾਂ ਦੇ ਸਹਿਯੋਗ ਨਾਲ ਕੀਤੀ ਜਾ ਰਹੀ?
ਅਸੀਂ ਤਾਂ ਜੀ ਦੇਖੋ ਇਹਨਾਂ ਦੀ ਹਰ ਤਰ੍ਹਾਂ ਦੀ ਮਦਦ ਕਰਾਂਗੇ।
ਹਾਂਜੀ।
ਜਿਸ ਤਰ੍ਹਾਂ ਦੀ ਇੱਕ ਹੁਕਮ ਲਾ ਦੂੰਗੇ, ਸਰੀਆ, ਸੀਮੈਂਟ ਜਾਂ ਉਹ ਜੋ ਵੀ ਕਹਿ ਦੇਵੇਂ, ਤੇ 7000 ਰੁਪਇਆ ਮੈਂ ਨਗਦ ਦੇ ਦੂੰਗਾ।
ਠੀਕ ਹੈ।
ਅੱਜ ਸ਼ਾਮ ਨੂੰ ਇਹਨੂੰ ਦੇ ਦੂੰਗਾ।
ਹਾਂਜੀ।
ਤੇ ਬਾਕੀ ਹੋਰ ਵੀ ਆਪਣੇ ਯਾਰ ਮਿੱਤਰ ਹੈਗੇ, ਸੱਜਣ ਬੇਲੀ ਬਾਹਰ, ਉਹਨਾਂ ਤੇ ਵੀ ਇਹਦੀ ਮੈਂ ਹੈਲਪ ਕਰਵਾ ਦੂੰਗਾ ਜਿੰਨੇ ਜੋਗੇ ਹੈਗੇ।
ਬਿਲਕੁਲ, ਲੱਗਦਾ ਕਿ ਬੂੰਦ ਬੂੰਦ ਨਾਲ ਸਮੁੰਦਰ ਭਰਦਾ ਹੈ, ਕਿ ਅਗਰ ਪੂਰਾ ਪਿੰਡ ਮੇਰੇ ਖਿਆਲ 2-2 ਹਜ਼ਾਰ, 5-5 ਹਜ਼ਾਰ ਵੀ ਦੇਣ ਲੱਗੇ ਤਾਂ ਇਹਨਾਂ ਦਾ ਮਕਾਨ ਵੈਸੇ ਹੀ ਬਣ ਜੇ ਮੇਰੇ ਖਿਆਲ, ਹਨਾ?
ਇਹ ਤਾਂ ਜੀ ਹੁਣ ਮਹਾਰਾਜ ਨੇ ਕਿਰਪਾ ਕਰਨੀ ਹੈ, ਮਨ ਰੱਬ ਨੇ ਬਸਣਾ ਮਹਾਰਾਜ ਨੇ। ਹਾਂ, ਅਸੀਂ ਤਾਂ ਕਹਿਣਾ ਜਿੰਨੀ ਸ਼ਰਧਾ ਉਨੀ ਦੇ ਦੇ, ਖਬਰ ਅਗਲੇ 5 ਦੇ ਦੇਣਾ, ਖਬਰ 10 ਦੇ ਦੇਣਾ।
ਬਿਲਕੁਲ।
ਹਾਂ, ਕਿੱਧਰ ਨੂੰ ਮਨ ਬਦਲਣਾ, ਕਿਉਂ ਇਹ ਵੀ ਇੱਕ ਸਾਰਥ ਹੈ ਇਹਦਾ। ਹੁਣ ਵਿਚਾਰੇ ਦਾ ਮਕਾਨ ਮਹਾਰਾਜ ਦਾ ਸਿਰੇ ਚੜਾ ਦੇਣਾ, ਸਾਨੂੰ ਵੀ ਬੜੀ ਖੁਸ਼ੀ ਹੈ।
ਬਿਲਕੁਲ।
ਸ਼ਰੀਫ ਆਦਮੀ ਹੈ।
ਹਾਂ।
ਤੇ ਉਹ ਵੀ ਥੋੜਾ ਜਿਹਾ ਅੱਖਾਂ ਤੇ ਲਾਈਟ ਲੂਟ ਵੀ ਕਮਜ਼ੋਰ ਹੈ। ਹਾਂ, ਇਹਨੂੰ ਸਾਥ ਦੀ, ਸਾਰੇ ਪਿੰਡ ਦੀ, ਨਗਰ ਦੀ ਸਾਥ ਦੇਣ ਦੀ ਲੋੜ ਹੈ, ਜ਼ਰੂਰਤ ਹੈ। ਹਾਂ, ਇਸ ਕਰਕੇ ਸਾਰਾ ਪਿੰਡ ਵੀ ਸਹਿਯੋਗ ਦਊਗਾ, ਵੱਧ ਤੋਂ ਵੱਧ ਹੈਲਪ ਕਰੂੰਗਾ। ਤੇ ਅਸੀਂ ਤਾਂ ਹਰ ਤਰ੍ਹਾਂ ਦੀ ਕਰ ਸਕਦੇ, ਜਿੱਥੇ ਸਾਡੇ ਟਰੈਕਟਰ ਟਰਾਲੀ ਹੋਰ ਨਾਲ ਦੀ ਖੜਨ ਦੀ ਜਾਂ ਪੈਸੇ ਦੀ ਵੀ, ਜੇ ਅੜੇ ਜਾਵੇ ਕਿਤੇ ਕੰਮ, ਉੱਥੇ ਵੀ ਵੱਧ ਘੱਟ ਵੀ ਲੱਦ ਕੇ, ਕੋਈ ਗੱਲ ਨਹੀਂ।
ਇਹ ਬਹੁਤ ਵੱਡਾ ਉਪਰਾਲਾ ਜੀ ਤੁਹਾਡੇ ਪਿੰਡ ਦਾ ਜਿਹੜਾ ਨਾਲ ਇੰਨਾ ਕੁਝ ਕਰ ਰਿਹਾ।
ਹਾਂ, ਉਹਦਾ ਹੀ ਉਹਦੀ ਹੋਇਆ ਕਿਰਪਾ ਸਤਿਗੁਰੂ ਦੀ, ਉਹਦੀ ਮਾਇਆ ਸਾਡੇ ਆਇਆ, ਸਾਡੇ ਕੋਲ ਤਾਂ ਕੁਝ ਨਹੀਂ ਹੈਗਾ।
ਬਿਲਕੁਲ, ਇਹ ਬਹੁਤ ਘੱਟ ਲੋਕ ਹੁੰਦੇ ਨੇ ਕਈ ਵਾਰ ਪਿੰਡਾਂ ਦੇ ਵਿੱਚ ਇਸ ਤਰੀਕੇ ਦਾ ਨਹੀਂ ਸੱਜਣ ਵੀ ਕਿ ਹਰ ਤਰੀਕੇ ਦੀ ਲੋੜ ਪੂਰੀ ਕਰਾਂਗੇ, ਭਾਵੇਂ ਟਰੈਕਟਰ ਚਾਹੀਦਾ, ਟਰਾਲੀ ਚਾਹੀਦੀ ਹੈ, ਕੋਈ ਮਿੱਟੀ ਗਿਰਾਣੀ ਹੈ, ਉਹ ਵੀ ਸਾਥ ਦੂਜੇ ਮਾਇਆ ਦੇ ਵੀ ਸਾਥ ਦੇ ਰਹੇ ਨੇ।
ਹਾਂਜੀ ਹਾਂ।
ਬਾਪੂ ਜੀ, ਕਹਿੰਦੇ ਨੇ ਕਿ ਰਹਿੰਦੀ ਦੁਨੀਆ ਤੱਕ ਇਹ ਸੇਵਾ ਯਾਦ ਰਹਿੰਦੀ ਹੈ, ਜਿਸ ਇਨਸਾਨ ਦਾ ਮਕਾਨ ਹੀ ਬਣਾਇਆ ਤੇ ਦੁਨੀਆ ਨੂੰ ਵੀ, ਉਸ ਪਰਮਾਤਮਾ ਨੂੰ ਵੀ ਦੇਖਦੇ ਆ ਕਿ ਮੈਂ ਜੋ ਇਨਸਾਨ ਭੇਜਿਆ ਸੀ ਨਾ, ਕਿ ਉਹ ਕਿਸੇ ਹੋਰ ਵਾਸਤੇ ਉਹਦੀ ਲੋੜ ਪੂਰੀ ਕਰ ਰਿਹਾ ਹੈ।
ਤਾਂ ਲੱਗਦਾ ਕਿ ਇਹ ਸੇਵਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਜੀ।
ਹਾਂ, ਸਭ ਤੋਂ ਜ਼ਰੂਰੀ, ਬਹੁਤ ਬਹੁਤ ਮਹਾਰਾਜ ਕਿਰਪਾ ਕਰੂਗਾ ਜੀ। ਸਭ ਦੇ ਮਨ ਵਿੱਚ ਵਸ ਕੇ ਇਹਨੂੰ ਜੋ ਵੀ ਜਿੰਨੀ ਮਦਦ ਹੈ ਦੇਣਗੇ ਬੰਦੇ ਸਾਰੇ, ਤੇ ਕੋਈ ਜਵਾਬ ਨਹੀਂ ਦੇ ਸਕਦਾ ਜੀ। ਅਸੀਂ ਆਪ ਖੁਦ ਜਿੰਨੀ ਵੀ ਵੱਧ ਤੋਂ ਵੱਧ ਹੋਈ ਮਦਦ ਹੈ।
ਤੁਹਾਡੇ ਪੁਰਾਣਿਆਂ ਦੀ ਸਾਰੇ ਲੋਕ ਮੰਨਦੇ ਹੋਣੇ ਪਿੰਡ ਦੇ ਵਿੱਚ, ਹਨਾ, ਕਿ ਲੰਬੜਦਾਰ ਵੀ ਤੁਸੀਂ ਮੇਰੇ ਖਿਆਲ ਹੈ, ਤਾਂ ਲੰਬੜਦਾਰ ਤਾਂ ਹਰ ਪਿੰਡ ਮੰਨਦਾ ਹੈ ਪੂਰਾ, ਹਨਾ? ਤਾਂ ਪਿੰਡ ਨੂੰ ਅਪੀਲ ਕਰੋਗੇ ਤੁਸੀਂ?
ਹਾਂ, ਅਪੀਲ ਕਰਾਂਗੇ ਜੀ। ਅਸੀਂ ਗੁਰਦੁਆਰਾ ਸਾਹਿਬ ਦੇ ਵੀ ਜਾਂਦੇ ਹਾਂ। ਪ੍ਰਧਾਨ ਤਾਂ ਅਸੀਂ ਨਹੀਂ ਹੈ, ਪਰ ਉਹ ਅਸੀਂ ਜਾਂਦੇ ਹਾਂ, ਪਰ ਅਸੀਂ ਉੱਥੇ ਵੀ ਅਪੀਲ ਕਰਾਂਗੇ। ਬਿਲਕੁਲ। ਵੀ ਇਹੋ ਜਿਹੇ ਬੰਦੇ ਦੀ ਮਦਦ ਕਰੋ ਜੀ ਵੱਧ ਤੋਂ ਵੱਧ, ਜਿੰਨੀ ਕੁ ਵੀ ਤੁਹਾਡੇ ਹਿਸਾਬ ਆ।
ਬਿਲਕੁਲ, ਇਹ ਬਹੁਤ ਵੱਡਾ ਉਪਰਾਲਾ ਹੈ ਜਿਸ ਤਰੀਕੇ ਨਾਲ ਬਿੱਟੂ ਮਾਣਕ ਮਾਜਰੇ ਦਾ ਉਹ ਨੌਜਵਾਨ ਹੈ ਗਰੀਬ ਪਰਿਵਾਰ ਤੋਂ, ਜਿਨ੍ਹਾਂ ਦਾ ਮਕਾਨ ਬਣਨ ਜਾ ਰਿਹਾ ਹੈ। ਪਿੰਡ ਮਾਣਕ ਮਾਜਰੇ ਦੇ ਨਿਵਾਸੀਆਂ ਨੂੰ ਪਹਿਲਾਂ ਅਪੀਲ ਹੈ ਕਿ ਤੁਸੀਂ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਇਸ ਵੀਰ ਦੀ ਹੈਲਪ ਕਰੋ। ਤੁਹਾਡੇ ਪਿੰਡ ਦੇ ਹੀ ਵਸਨੀਕ ਹੈ, ਕਿਸੇ ਹੋਰ ਨੂੰ ਬਾਹਰ ਤੋਂ ਆਣ ਕੇ ਮਦਦ ਕਰਨ ਦੀ ਲੋੜ ਨਾ ਪਵੇ। ਇਸ ਤਰੀਕੇ ਦੀ ਉਦਾਹਰਨ ਇੱਕ ਪੈਦਾ ਕਰ ਦਿਓ, ਜਿਸ ਤੋਂ ਬਾਅਦ ਕਿ ਹੋਰ ਵੀ ਪਿੰਡਾਂ ਦੇ ਵਿੱਚ ਇਸ ਤਰੀਕੇ ਦਾ ਜਿਹੜਾ ਕੰਮ ਹੈ ਗਰੀਬ ਪਰਿਵਾਰਾਂ ਦਾ ਸਾਂਭਣਾ, ਉਹ ਸ਼ੁਰੂ ਹੋ ਜੇ। ਤਾਂ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਆਪਣੇ ਪਿੰਡ ਦੇ ਲੋਕਾਂ ਨੂੰ ਸਾਂਭੋ। ਜਿਨ੍ਹਾਂ ਪਿੰਡਾਂ ਦੇ ਵਿੱਚ ਕੋਈ ਗਰੀਬ ਪਰਿਵਾਰ ਹੈ, ਛੱਤ ਡਿੱਗਣ ਵਾਲੀ ਹੈ, ਕੋਈ ਬਿਮਾਰੀ ਤੋਂ ਪਰੇਸ਼ਾਨ ਹੈ, ਕਿਸੇ ਨੂੰ ਦਵਾਈ ਦੀ ਲੋੜ ਹੈ, ਕਿਸੇ ਨੂੰ ਰਾਸ਼ਨ ਦੀ ਲੋੜ ਹੈ, ਤਾਂ ਇਸ ਤਰੀਕੇ ਦੇ ਅਗਰ ਪਿੰਡ ਪਿੰਡ ਦੇ ਵਿੱਚ ਸੇਵਾ ਸ਼ੁਰੂ ਹੋ ਜਾਣਗੀਆਂ ਤਾਂ ਕਿਤੇ ਨਾ ਕਿਤੇ ਸਰਕਾਰਾਂ ਦੀ ਵੀ ਲੱਗਦਾ ਕਿ ਲੋੜ ਨਹੀਂ ਪਵੇਗੀ। ਭਾਵੇਂ ਕਿ ਕੰਮ ਸਰਕਾਰਾਂ ਦੇ ਨੇ, ਪਰ ਸਮਾਜ ਸੇਵੀ, ਪਿੰਡ ਨਿਵਾਸੀ ਇਸ ਤਰੀਕੇ ਦੇ ਪਰਿਵਾਰ ਸਾਂਭ ਲੈਣ ਤਾਂ ਕਿਤੇ ਨਾ ਕਿਤੇ ਇਸ ਤਰੀਕੇ ਦੇ ਗਰੀਬ ਪਰਿਵਾਰ ਕੋਈ ਪਿੰਡ ਦੇ ਵਿੱਚ ਨਹੀਂ ਰਹੇਗਾ। ਦੇਖਦੇ ਕਿ ਆਉਣ ਵਾਲੇ ਦਿਨਾਂ 'ਚ ਹੁਣ ਕਿੰਨੀ ਕੁ ਮਦਦ ਹੋਰ ਲੋਕ ਬਿੱਟੂ ਇਸ ਵੀਰ ਦੀ ਕਰਦੇ ਨੇ। ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਮਕਾਨ ਦੇ ਪੈਸੇ ਦੀ ਬਹੁਤ ਲੋੜ ਹੈ, ਲੱਖ 1.5 ਲੱਖ ਰੁਪਇਆ ਲੱਗਣਾ ਹੈ। ਜਿੰਨੇ ਵੀ ਦਰਸ਼ਕ ਸਾਡੇ ਦੇਖ ਰਹੇ ਨੇ, ਅਗਰ ਤੁਸੀਂ ਪੈਸਾ ਨਹੀਂ ਦੇ ਸਕਦੇ ਤਾਂ ਸ਼ੇਅਰ ਹੀ ਕਰ ਦਿਓ ਵੀਡੀਓ ਨੂੰ, ਜਿਸ ਦੇ ਨਾਲ ਕਿ ਹੋਰ ਵੀ ਦਾਨੀ ਸੱਜਣ ਦੇਖ ਕੇ ਕਿਤੇ ਨਾ ਕਿਤੇ ਇਸ ਪਰਿਵਾਰ ਦੀ ਆਣ ਕੇ ਵੀਰ ਦੀ ਮਦਦ ਕਰਨ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ।